ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲਬਾਤ ਕਰਦੇ ਹਾਂ ਅੱਜ 21 ਤਰੀਕ ਰਾਤ ਦੇ ਮੌਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਯਾਨੀ ਕਿ 24 ਤੋਂ 48 ਘੰਟਿਆਂ ਦੇ ਵਿੱਚ ਜਿਹੜਾ ਮੌਸਮ ਆ ਉਹ ਕਿਹੋ ਜਿਹਾ ਰਹੂਗਾ। ਤੇ ਸਭ ਤੋਂ ਪਹਿਲਾਂ ਇੱਕ ਰਿਕੁਐਸਟ ਬੇਨਤੀ ਕਰਾਂਗੇ, ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਅੱਜ 21 ਤਰੀਕ ਦਾ ਮੌਸਮ ਦੇਖ ਸਕਦੇ ਹੋ, ਜਿਵੇਂ ਕਿ ਦਿਨ ਵੇਲੇ ਬੱਦਲਾਂ ਦੀ ਆਵਾਜਾਈ ਬਣੀ ਰਹੀ, ਪਰੰਤੂ ਮੀਂਹ ਦੀਆਂ ਕਾਰਵਾਈਆਂ ਕੋਈ ਜ਼ਿਆਦਾ ਵੱਡੇ ਪੱਧਰ ਤੇ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੋਈਆਂ। ਸਿਰਫ ਅੱਜ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਥੋੜ੍ਹੀਆਂ ਬਹੁਤ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ ਜਾਂ ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਇਲਾਕਿਆਂ ਦੇ ਵਿੱਚ ਕਿਤੇ ਕਿਤੇ ਕਾਰਵਾਈ ਹੋਈ ਹੈ। ਜਿਵੇਂ ਕਿ ਅੱਜ ਰਾਤ ਨੂੰ ਵੀ ਬੱਦਲਵਾਈ ਆਈ ਰਹੂਗੀ ਤੇ ਥੋੜ੍ਹੀ ਬਹੁਤ ਮੀਂਹ ਦੀ ਕਾਰਵਾਈ, ਯਾਨੀ ਕਿ 22% ਚਾਂਸ ਨੇ ਕਿਤੇ ਮੀਂਹ ਕਾਰਵਾਈ ਦੀ ਟੁੱਟਵੇਂ ਰੂਪ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਜਿਹੜੀ ਉਹ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਆ। ਇਹਦੇ ਵਿੱਚ ਸੰਭਾਵਨਾ ਬਣੀ ਹੋਈ ਆ ਅੱਧੀ ਕੁ ਰਾਤ ਤੱਕ, ਤੇ ਉਸ ਤੋਂ ਬਾਅਦ ਵੀ ਅੱਧੀ ਰਾਤ ਤੋਂ ਬਾਅਦ ਵੀ ਮੌਸਮ ਦੇ ਵਿੱਚ ਕਰਵਟ ਆ ਸਕਦੀ ਹੈ, ਪਰੰਤੂ ਹੁੰਮਸ ਤੇ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਬਣੀ ਹੋਈ ਹੈ ਤੇ ਤਾਪਮਾਨ ਜਿਹੜੇ ਪਿਛਲੇ ਦਿਨਾਂ ਨਾਲੋਂ 2-4 ਡਿਗਰੀ ਜਿਹੜੇ ਵਧੇ ਹੋਏ ਨੇ। ਤੇ ਉਸ ਤੋਂ ਬਾਅਦ 22 ਤਰੀਕ ਨੂੰ ਦੋਸਤੋ 66% ਜਿਹੜੇ ਚਾਂਸ ਬਣ ਚੁੱਕੇ ਨੇ, ਜਿਹੜੇ ਕਿ ਸਵੇਰ ਦੇ ਸਮੇਂ ਥੋੜ੍ਹੇ ਜਿਹੇ ਜ਼ਿਆਦਾ ਸੀ, ਪਰੰਤੂ ਹੁਣ 66% ਜਿਹੜੇ ਚਾਂਸ ਉਹ ਰਹਿ ਚੁੱਕੇ ਨੇ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਕੱਲ੍ਹ ਨੂੰ ਵੀ ਜਿਹੜਾ ਮੀਂਹ ਆ ਉਹ ਪੈਣ ਦੀ ਪੂਰੀ ਪੂਰੀ ਉਮੀਦ ਜਾਪ ਰਹੀ ਹੈ। ਤੇ ਉਸ ਤੋਂ ਬਾਅਦ 23 ਤਰੀਕ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਬਣੀਆਂ ਹੋਈਆਂ ਨੇ, ਪਰੰਤੂ ਦੋਸਤੋ ਇਸ ਦੇ ਵਿੱਚ ਦੋ ਰਾਵਾਂ ਨੇ ਕਿ ਜੇਕਰ ਕੱਲ੍ਹ ਨੂੰ ਕੁਝ ਖੇਤਰਾਂ ਦੇ ਵਿੱਚ ਮੀਂਹ ਨਹੀਂ ਪੈਂਦਾ ਤਾਂ 26 ਤਰੀਕ ਤੋਂ ਲੈ ਕੇ 28 ਤਰੀਕ ਦੇ ਵਿੱਚ ਵਿੱਚ ਪੂਰਾ ਉੱਤਰ ਭਾਰਤ, ਯਾਨੀ ਕਿ ਹਿਮਾਚਲ, ਚੰਡੀਗੜ੍ਹ, ਦਿੱਲੀ, ਰਾਜਸਥਾਨ ਉੱਤਰੀ ਤੇ ਉਸ ਤੋਂ ਬਾਅਦ ਆਪਣਾ ਹਰਿਆਣਾ ਤੇ ਪੰਜਾਬ ਤੇ ਜੰਮੂ ਐਂਡ ਕਸ਼ਮੀਰ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਾਂ ਉੱਤਰਾਖੰਡ ਤੇ ਯੂਪੀ ਐਮਪੀ ਦੇ ਵਿੱਚ ਵੀ ਜਿਹੜਾ ਮੀਂਹ ਆ ਉਹ 26 ਤੋਂ 28 ਤਰੀਕ ਦੇ ਵਿੱਚ ਜਿਹੜਾ ਦਸਤਕ ਪੂਰਾ ਦਊਗਾ ਤੇ ਭਾਰੀ ਮੀਂਹ ਵੀ ਪੈ ਸਕਦਾ ਹੈ, ਵੱਟਾਂ ਤੋੜ ਮੀਂਹ ਵੀ ਪੈ ਸਕਦਾ ਹੈ। ਅਜਿਹਾ ਮੀਂਹ ਹੈ ਜਿਹੜਾ ਉਹ 26 ਤੋਂ 28 ਤਰੀਕ ਦੇ ਵਿੱਚ ਪੈ ਸਕਦਾ ਹੈ, ਪਰੰਤੂ ਜੇਕਰ ਕੱਲ੍ਹ ਨੂੰ ਪੈਂਦਾ ਤਾਂ ਉਹ ਉੱਤਰੀ ਜਿਹੜਾ ਪੂਰਬੀ ਇਲਾਕੇ ਨੇ, ਯਾਨੀ ਕਿ ਪੂਰਬੀ ਮਾਲਵੇ ਦੇ ਖੇਤਰ ਨੇ ਤੇ ਉਸ ਤੋਂ ਬਾਅਦ ਪੁਆਧ ਦੇ ਖੇਤਰ ਨੇ, ਇਹਨਾਂ ਦੇ ਵਿੱਚ ਮੀਂਹਾਂ ਦੀ ਜਿਹੜੀ ਕਾਰਵਾਈ ਆ ਉਹ ਕੱਲ੍ਹ ਨੂੰ ਹੋ ਸਕਦੀ ਹੈ। ਕੁਝ ਖੇਤਰਾਂ ਦੇ ਵਿੱਚ ਤਕੜੀ, ਕੁਝ ਦੇ ਵਿੱਚ ਹਲਕੀ, ਜਿਵੇਂ ਕਹਿ ਸਕਦੇ ਬੂੰਦਾਬਾਂਦੀ ਦੇ ਰੂਪ ਵਿੱਚ, ਕੁਝ ਦੇ ਵਿੱਚ ਦਰਮਿਆਨੀ, ਇਸ ਤਰ੍ਹਾਂ ਕੁਝ ਵਾਂਝੇ ਵੀ ਰਹਿ ਸਕਦੇ ਨੇ। ਇਸ ਸਿਸਟਮ ਤੋਂ ਦੱਖਣੀ ਇਲਾਕੇ ਕੱਲ੍ਹ ਨੂੰ ਵਾਂਝੇ ਵੀ ਰਹਿ ਸਕਦੇ ਨੇ। ਮੌਨਸੂਨ ਆ ਜਿਹੜੀ ਉਹ ਐਂਟਰੀ ਦੇ ਚੁੱਕੀ ਹੈ, ਦਸਤਕ ਦੇ ਚੁੱਕੀ ਹੈ, ਜਿਵੇਂ ਕਿ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ, ਪਰੰਤੂ ਭਾਰਤੀ ਮੌਸਮ ਵਿਗਿਆਨ ਵੱਲੋਂ ਜਾਂ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਜਿਹੜੀ ਡਿਕਲੇਅਰ ਕਰ ਦੇਣੀ ਹੈ ਦੋਸਤੋ ਕਿ ਮੌਨਸੂਨ ਐਕਟਿਵ ਹੋ ਚੁੱਕੀ ਹੈ, ਕਿਉਂਕਿ ਬੱਦਲਾਂ ਵਾਲਾ ਸਿਸਟਮ ਜਾਂ ਬੱਦਲਾਂ ਵਾਲਾ ਮੌਸਮ ਹੈ ਜਿਹੜਾ ਦਿਨ ਵੇਲੇ ਬਣਿਆ ਰਹਿੰਦਾ ਤੇ ਬਾਕੀ ਗਰਮੀ ਹੁੰਮਸ ਬਹੁਤ ਜ਼ਿਆਦਾ ਬਣੀ ਹੋਈ ਹੈ ਤੇ ਤਾਪਮਾਨ 41 42 ਡਿਗਰੀ ਦੇ ਕਰੀਬ ਜਿਹੜੇ ਪਹੁੰਚੇ ਹੋਏ ਨੇ। ਬਾਕੀ ਜਾਣਕਾਰੀ ਤੁਹਾਡੇ ਤੱਕ ਸਵੇਰ ਦੇ ਸਮੇਂ ਜਿਹੜੀ ਪਹੁੰਚਾ ਦਾਂਗੇ ਕੱਲ੍ਹ ਨੂੰ ਕਿ ਕਿਹੋ ਜਿਹਾ ਮੌਸਮ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਰਹੂਗਾ। ਤੁਸੀਂ ਦੇਖ ਸਕਦੇ ਹੋ ਹੁਣ ਲਗਾਤਾਰ ਮੀਂਹਾਂ ਦੀਆਂ ਜਿਹੜੀਆਂ ਕਾਰਵਾਈਆਂ ਜਿਹੜਾ ਕਿ 5 ਤਰੀਕ ਤੱਕ ਲਗਾਤਾਰ ਦਿਖਾਈ ਦੇ ਰਹੀਆਂ ਨੇ, ਤੁਹਾਨੂੰ ਅਸੀਂ ਇਹ ਅਪਡੇਟ ਦੇ ਰਹੇ ਹਾਂ ਦੋਸਤੋ। ਇਸ ਤੋਂ ਬਾਅਦ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਦੋਸਤੋ, ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਆ, ਉਹ ਤੁਸੀਂ ਦੇਖ ਰਹੇ ਹੋ। ਇਸ ਸਮੇਂ ਜਿਹੜੀ ਕਿ ਮੌਨਸੂਨ ਆ, ਉਹ ਐਕਟੀਵਿਟੀ ਕਰ ਰਹੀ ਹੈ, ਅੱਗੇ ਵੱਲ ਨੂੰ ਵਧ ਰਹੀ ਹੈ। ਜੇਕਰ ਆਪਾਂ ਤਸਵੀਰ ਦੇ ਵਿੱਚ ਦੇਖੀਏ, ਮੌਨਸੂਨ ਦੀ ਤਸਵੀਰ ਜਿਹੜੀ ਆ ਰਹੀ ਹੈ, ਲਗਾਤਾਰ ਇਸ ਸਾਈਡ ਤੋਂ ਵੱਧਦੀ ਹੋਈ ਅੱਗੇ ਵੱਲ ਨੂੰ ਆ ਰਹੀ ਹੈ। ਮੀਂਹਾਂ ਦੇ ਜਿਹੜਾ ਜ਼ੋਰ ਆ, ਉਹ ਲਗਾਤਾਰ ਬਣਿਆ ਹੋਇਆ। ਰਾਤ ਨੂੰ ਪੰਜਾਬ ਦੇ ਕੁਝ ਕੁ ਖੇਤਰ, ਜਿਹੜੇ ਕਿ ਇਹ ਖੇਤਰ ਨੇ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਕਿ ਸੈਟਲਾਈਟ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਰਾਤ ਦੇ ਸਮੇਂ ਤੱਕ ਜਿਹੜੀ ਕੁਝ ਕੁ ਪੂਰਬੀ ਖੇਤਰ ਨੇ ਮਾਲਵੇ ਦੇ, ਇਹਨਾਂ ਦੇ ਵਿੱਚ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਬਣੀ ਹੋਈ ਹੈ। ਜਿਹੜਾ ਇਹ ਸਿਸਟਮ ਹੈ, ਇਹ ਅੱਗੇ ਵੱਲ ਨੂੰ ਵਧ ਰਿਹਾ, ਹਰਿਆਣੇ ਦੇ ਵਿੱਚ ਦੀ ਹੁੰਦਾ ਹੋਇਆ ਪੰਜਾਬ ਦੇ ਵਿੱਚ ਐਂਟਰ ਕਰੂ। ਇਸ ਸਮੇਂ ਇਹ ਰਾਜਸਥਾਨ ਦੇ ਦੋ ਹਿੱਸੇ ਨੇ ਜੀ, ਇੱਕ ਉੱਤਰੀ, ਇੱਕ ਦੱਖਣੀ। ਇਹਨਾਂ ਦੇ ਦੱਖਣੀ ਹਿੱਸਿਆਂ ਦੇ ਵਿੱਚ ਪਹੁੰਚੀ ਹੋਈ ਹੈ। ਇਹ ਸਿਸਟਮ ਮੀਂਹਾਂ ਦੀਆਂ ਕਾਰਵਾਈਆਂ ਕਰ ਰਿਹਾ, ਪਰੰਤੂ ਜਿਹੜੇ ਉੱਤਰੀ ਹਿੱਸੇ ਨੇ, ਉਹਨਾਂ ਦੇ ਵਿੱਚ ਹਜੇ ਮੀਂਹ ਦੀ ਕਾਰਵਾਈ ਰਾਜਸਥਾਨ ਦੇ ਵਿੱਚ ਨਹੀਂ ਹੋ ਰਹੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੀ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਤੇ ਦੂਜਾ ਸਿਸਟਮ ਜਿਹੜਾ ਕਿ ਲਹਿੰਦੇ ਵਾਲੀ ਸਾਈਡ ਤੋਂ ਆ ਰਿਹਾ ਮੌਨਸੂਨ ਪੌਣਾਂ ਦੀ, ਇਹ ਵੀ ਤਸਵੀਰ ਆ ਜਿਹੜੀ ਇਸ ਸਾਈਡ ਤੋਂ ਆਉਂਦੀ ਹੈ। ਦੋ ਸਾਈਡਾਂ ਤੋਂ ਆਉਂਦੀਆਂ ਨੇ, ਜਿਹੜੀਆਂ ਕਿ ਇਸ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਜਿਹੜੀ ਇਹ ਤਸਵੀਰ ਹੈ, ਇਹ ਪੰਜਾਬ ਦੇ ਖੇਤਰਾਂ ਦੇ ਨੇੜੇ ਤੇੜੇ ਲੱਗ ਚੁੱਕੀ ਹੈ। ਸਵੇਰ ਦੇ ਸਮੇਂ ਤੱਕ ਇਹ ਮੀਂਹ ਦੀ ਕਾਰਵਾਈ ਯਾਨੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਤੇ ਗੁਰਦਾਸਪੁਰ ਦੇ ਇਲਾਕੇ ਜਾਂ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਇਲਾਕਿਆਂ ਵੱਲ ਨੂੰ ਇਹ ਜਿਹੜਾ ਸਿਸਟਮ ਆ ਮੂਵ ਕਰ ਰਿਹਾ। ਤੁਸੀਂ ਇਹ ਦੇਖ ਸਕਦੇ ਹੋ, ਇਹ ਜਿਹੜਾ ਸਿਸਟਮ ਇਸ ਤਰ੍ਹਾਂ ਮੂਵ ਕਰ ਰਿਹਾ ਜੀ। ਇਹ ਇਹਨਾਂ ਇਲਾਕਿਆਂ ਦੇ ਉੱਤੇ ਦੀ ਹੁੰਦਾ ਹੋਇਆ, ਇਹਨਾਂ ਇਲਾਕਿਆਂ ਨੂੰ ਮੀਂਹ ਦੀਆਂ ਕਾਰਵਾਈਆਂ ਕਰਦਾ ਹੋਇਆ ਅੱਗੇ ਵੱਲ ਨੂੰ ਲੰਘੂ। ਤੇ ਰਾਜਸਥਾਨ ਯਾਨੀ ਕਿ ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਤੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ, ਹਰਿਆਣੇ ਦੇ ਵੀ ਨੇੜੇ ਤੇੜੇ ਸਿਸਟਮ ਲੱਗ ਚੁੱਕਿਆ, ਤਾਂ ਹਰਿਆਣੇ ਦੇ ਵਿੱਚ ਵੀ ਇਹ ਮੀਂਹਾਂ ਦੀਆਂ ਕਾਰਵਾਈਆਂ ਹੋਣਗੀਆਂ। ਇਹ ਸਿਸਟਮ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆ ਰਹੇ ਨੇ। ਤਾਂ ਆਉਣ ਵਾਲੇ ਯਾਨੀ ਕਿ 24 ਤੋਂ 48 ਘੰਟਿਆਂ ਦੇ ਵਿੱਚ ਜਿਹੜੀ ਚਾਹੇ ਉਹ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਚੰਡੀਗੜ੍ਹ ਆ, ਦਿੱਲੀ ਆ, ਪੂਰੇ ਉੱਤਰ ਭਾਰਤ ਦੇ ਵਿੱਚ ਮੀਂਹਾਂ ਦਾ ਦੌਰ ਆ ਜਿਹੜਾ ਟੁੱਟਵੇਂ ਰੂਪ ਵਿੱਚ ਸ਼ੁਰੂ ਹੋ ਜਾਊਗਾ। ਜਦੋਂ ਪੂਰੇ ਪੰਜਾਬ ਦੇ ਵਿੱਚ ਮੀਂਹ ਪਊਗਾ ਤਾਂ ਹੁੰਮਸ ਤੇ ਗਰਮੀ ਤੋਂ ਪੂਰੀ ਰਾਹਤ ਆ ਜਿਹੜੀ ਉਹ ਇੱਕ ਵਾਰੀ ਮਿਲੂਗੀ। ਜਿਹੜਾ ਤਾਪਮਾਨ ਵਧਿਆ ਹੋਇਆ ਉਹ 2-4 ਡਿਗਰੀ ਫੇਰ ਥੱਲੇ ਆਊਗਾ, ਯਾਨੀ ਕਿ 30 ਤੋਂ ਲੈ ਕੇ 31-32 ਤੋਂ ਲੈ ਕੇ 36-37 ਡਿਗਰੀ ਦੇ ਕਰੀਬ ਪਹੁੰਚ ਜਾਊਗਾ। ਬਾਕੀ ਕੱਲ੍ਹ ਨੂੰ ਦਿਨ ਵੇਲੇ ਲਾਈਵ ਹੋ ਕੇ ਅਪਡੇਟ ਦਵਾਂਗੇ। ਦੋਸਤੋ, ਤੁਸੀਂ ਸਾਡੇ YouTube channel Mosam Punjab TV ਨੂੰ, Facebook ID ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ। ਜੇਕਰ ਤਸਵੀਰ ਭੇਜਣੀ ਚਾਹੁੰਦੇ ਹੋ ਕੋਈ ਮੌਸਮ ਦੇ ਨਾਲ ਜੁੜੀ ਜਾਂ ਮੀਂਹ ਦੀਆਂ ਤਸਵੀਰਾਂ, ਤਾਂ ਉਹ ਤੁਸੀਂ ਸਾਨੂੰ ਸਾਡੇ WhatsApp number ਦੇ ਉੱਤੇ ਜਾਂ Instagram page Mosam Punjab TV ਦੇ ਉੱਤੇ ਜਾਂ Facebook ID ਸਤਿਗੁਰ ਭੰਗੂ ਦੇ ਮੈਸੇਂਜਰ ਦੇ ਉੱਤੇ ਭੇਜ ਸਕਦੇ ਹੋ। ਤੇ ਇੱਕ ਦੋਸਤੋ, ਅਸੀਂ ਕਿਸੇ ਦੇ ਭਲੇ ਵਾਲੀ ਜਿਹੜੀ ਵੀਡੀਓ ਪਾਈ ਆ ਕਿ ਬਾਈ ਅੰਮ੍ਰਿਤਪਾਲ ਸਿੰਘ ਹਰੀ ਨਾਂ, ਜੋ ਕਿ Facebook ID ਦੇ ਉੱਤੇ ਵੀਡੀਓ ਪਾਉਂਦੇ ਨੇ, ਉਹਨਾਂ ਦੇ ਪਿੰਡ ਦੇ ਵਿੱਚ ਤੀਜੀ ਘਟਨਾ ਹੋ ਚੁੱਕੀ ਆ। ਉਹਦੀ ਤਸਵੀਰ ਤੁਸੀਂ YouTube channel ਦੇ ਉੱਤੇ ਦੇਖ ਸਕਦੇ ਹੋ ਜਾਂ ਉਹਨਾਂ ਦੇ ਪੇਜ ਦੇ ਉੱਤੇ ਜਾ ਕੇ ਦੇਖ ਸਕਦੇ ਹੋ। Facebook ID ਦੇ ਉੱਤੇ ਉਹ ਪਾਉਂਦੇ ਨੇ ਇਹ ਜਾਣਕਾਰੀਆਂ ਕਿ ਉੱਥੇ ਇੱਕ ਗਰੀਬ ਕਿਸਾਨ ਦੇ ਉਹਦੇ ਉੱਤੇ ਜੋ ਪਨੀਰੀ ਆ ਜੀਰੀ ਲਈ ਉਗਾਈ ਹੋਈ, ਤਾਂ ਜੀਰੀ ਦਾ ਜਿਹੜਾ ਸੀਜ਼ਨ ਸੀ ਉਹ ਜ਼ੋਰਾਂ 'ਤੇ ਚੱਲ ਰਿਹਾ, ਪਰੰਤੂ ਕੋਈ ਜਿਹੜਾ ਮਨ ਚੱਲਾ ਕਹਿ ਸਕਦੇ ਹਾਂ ਆਪਾਂ ਕੋਈ, ਉਸ ਵੱਲੋਂ ਉਸ ਦੇ ਉੱਤੇ ਦਵਾਈ ਦਾ ਛਿੜਕਾਅ ਕਰ ਦਿੱਤਾ ਗਿਆ ਅਤੇ ਉਹ ਸੁੱਕ ਗਈ ਆ। ਅਤੇ ਉਸੇ ਪਿੰਡ ਦੇ ਵਿੱਚ ਤਿੰਨ ਘਟਨਾਵਾਂ ਹੋ ਚੁੱਕੀਆਂ ਨੇ। ਉਹ ਤਸਵੀਰ ਤੁਸੀਂ YouTube channel ਦੇ ਉੱਤੇ ਜਾ ਕੇ ਦੇਖ ਸਕਦੇ ਹੋ ਜਾਂ ਬਾਈ ਅੰਮ੍ਰਿਤਪਾਲ ਸਿੰਘ ਹਰੀ ਨਾਂ ਦੇ ਫੇਸਬੁੱਕ ਪੇਜ ਦੇ ਉੱਤੇ ਜਾ ਕੇ ਉਹ ਦੇਖ ਸਕਦੇ ਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।